ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ ਹਲਚਲ ਪੰਜਾਬ ਦੀ। ਪਠਾਨਕੋਟ ਟਰੈਫਿਕ ਪੁਲਿਸ ਆ ਪਾਸੋਂ ਜਿਹੜੇ ਕਿ ਜਗ੍ਹਾ ਜਗ੍ਹਾ ਤੇ ਨਾਕੇ ਲਾ ਕੇ ਜਿਹੜੇ ਚਲਾਨ ਵੀ ਕੱਟੇ ਜਾਂਦੇ ਆ, ਪਰ ਤੁਹਾਨੂੰ ਇਹ ਵੀ ਦੱਸਾਂਗੇ, ਇਸ ਸਮੇਂ ਅਸੀਂ ਪਹੁੰਚੇ ਸਿੰਬਲ ਚੌਂਕ ਦੇ ਵਿੱਚ। ਟ੍ਰੈਫਿਕ ਇੰਚਾਰਜ ਬ੍ਰਹਮਦੱਤ ਦੇ ਪਾਸੋਂ ਜਿਹੜੇ ਕਿ ਨਾਕਾ ਲਾ ਕੇ ਚਲਾਨ ਕੱਟੇ ਗਏ ਆ। ਬਸ ਮੌਕੇ ਦੀ ਤਸਵੀਰਾਂ ਹਲਚਲ ਪੰਜਾਬ ਦੇ ਉੱਪਰ ਮੌਕੇ ਦੀ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਆ, ਜਿੱਥੇ ਕਿ ਟ੍ਰਿਪਲ ਸਵਾਰੀ ਦੇ ਤੇ ਓਵਰਲੋਡਿੰਗ ਚਾਹੇ ਸੀਟ ਬੈਲਟ ਦੇ ਚਲਾਨ ਕੱਟੇ ਜਾਂਦੇ। ਪਰ ਉਹਨਾਂ ਦਾ ਬ੍ਰਹਮਦੱਤ ਦਾ ਇਹ ਵੀ ਕਹਿਣਾ ਹੈਗਾ ਕਿ ਜੇ ਕਿਸੇ ਨੇ ਮੌਕੇ ਤੇ ਚਲਾਨ ਭੁਗਤਣਾ ਵੀ, ਉਹ ਵੀ ਮੌਕੇ ਤੇ ਵੀ ਭੁਗਤ ਸਕਦੇ ਆ। ਪਰ ਕਿ ਨਹੀਂ ਪਹਿਲਾਂ ਕੋਰਟਾਂ ਦੇ ਵਿੱਚ ਚੱਕਰ ਖਾਣੇ ਪੈਂਦੇ ਸੀ ਜਾਂ ਐਸਡੀਐਮ ਕੋਲ ਜਾ ਕੇ ਚਲਾਨ ਭੁਗਤਣਾ ਪੈਂਦਾ ਸੀ, ਪਰ ਹੁਣ ਜਿਹੜਾ ਮੌਕੇ ਤੇ ਹੀ ਚਲਾਨ ਭੁਗਤ ਸਕਦੇ ਹੋ। ਤੇ ਚਲੋ ਗੱਲਬਾਤ ਕਰਦੇ ਹਾਂ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਦੇ ਨਾਲ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ, ਹਲਚਲ ਪੰਜਾਬ ਦੀ, ਪਠਾਨਕੋਟ।
ਦੇਖੋ ਜੀ, ਆਪਾਂ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਇੱਥੇ ਸਿੰਬਲ ਚੌਂਕ ਦੇ ਵਿੱਚ ਅੱਜ ਨਾਕਾ ਲਗਾਇਆ ਹੋਇਆ। ਇੱਥੇ ਨਾਕੇ ਦੇ ਦੌਰਾਨ ਆਪਾਂ ਹਰ ਤਰ੍ਹਾਂ ਦੇ ਵਹੀਕਲਾਂ ਦੇ ਚਲਾਨ ਕਰ ਰਹੇ ਹਾਂ। ਕੋਈ ਸੀਟ ਬੈਲਟ ਨਹੀਂ ਲਾ ਰਿਹਾ, ਕਈਆਂ ਨੂੰ ਅਵੇਅਰ ਵੀ ਕਰ ਰਹੇ ਹਾਂ, ਉਹਦਾ ਚਲਾਨ ਵੀ ਕਰ ਰਹੇ ਹਾਂ। ਫਿਰ ਆਹ ਟ੍ਰਿਪਲ ਰਾਈਡਿੰਗ ਦਾ ਤੁਹਾਡੇ ਸਾਹਮਣੇ ਹੁਣ ਚਲਾਨ ਕੀਤਾ। ਜਿਹੜਾ ਵੀ ਸਾਡੇ ਕੋਲ ਕੋਈ ਆ ਰਿਹਾ, ਕੋਈ ਗਲਤੀ ਕਰ ਰਿਹਾ, ਟ੍ਰੈਫਿਕ ਰੂਲ ਤੋੜ ਰਿਹਾ, ਉਹਦੇ ਆਪਾਂ ਚਲਾਨ ਕਰ ਰਹੇ ਹਾਂ। ਬਾਕੀ ਜਿਹੜਾ ਚਲਾਨ ਭੁਗਤਣ ਦੀ ਗੱਲ ਆ, ਉਹ ਸਾਡੇ ਕੋਲ ਈ ਚਲਾਨ ਕੋਈ ਕਰਾਉਣਾ ਚਾਹੁੰਦਾ, ਉਹ ਈ ਚਲਾਨ ਵੀ ਕਰਵਾ ਸਕਦਾ, ਕੈਸ਼ ਵੀ ਕਰਵਾ ਸਕਦਾ ਔਰ ਆਰਟੀਓ ਸਾਹਿਬ ਵਾਲਾ ਚਲਾਨ ਜਿਹੜਾ ਉਹ ਵੀ ਆਪਾਂ ਕਰ ਦਈਦਾ ਮੌਕੇ ਤੇ। ਜੇ ਕਿਸੇ ਕੋਲ ਕੋਈ ਏਟੀਐਮ ਵਗੈਰਾ, ਗੂਗਲ ਪੇ ਚਲਾਉਣਾ ਜਾਣਦਾ, ਉਹਦਾ ਆਪਾਂ ਈ ਚਲਾਨ ਕਰ ਦਈਦਾ ਤੇ ਉਹਦੀ ਮੌਕੇ ਤੇ ਹੀ ਚਲਾਨ ਜਿਹੜਾ ਭੁਗਤਿਆ ਜਾਂਦਾ। ਬਾਕੀ ਜਿਹੜੀ ਡਰਿੰਕ ਐਂਡ ਡਰਾਈਵ ਦੇ ਚਲਾਨ, ਉਹ ਵੀ ਆਪਾਂ ਕਰੀਦੇ ਨਾਲ। ਤੇ ਲੋਕਾਂ ਨੂੰ ਸਾਡੀ ਅਪੀਲ ਇਹੋ ਹੀ ਆ ਵੀ ਜਿਹੜੇ ਟ੍ਰੈਫਿਕ ਰੂਲ ਜਿਹੜੇ ਉਹ ਫਾਲੋ ਕਰਨੇ ਚਾਹੀਦੇ ਹਰ ਇੱਕ ਨੂੰ। ਰੋਡ ਦੇ ਉੱਪਰ ਚੱਲਦੇ ਸਮੇਂ ਟ੍ਰੈਫਿਕ ਰੂਲ ਜਿਹੜੇ ਉਹ ਬਿਲਕੁਲ ਫਾਲੋ ਕਰਕੇ ਔਰ ਸੀਟ ਬੈਲਟ ਲਾ ਕੇ ਚੱਲੋ, ਹੈਲਮਟ ਲਾ ਕੇ ਚੱਲੋ ਤੇ ਡਰਿੰਕ ਐਂਡ ਡਰਾਈਵ ਨਾ ਕਰੋ। ਤੇ ਬਾਕੀ 1 ਜਨਵਰੀ 2025 ਤੋਂ ਲੈ ਕੇ 31 ਜਨਵਰੀ 2025 ਤੱਕ ਸਾਡਾ ਰੋਡ ਸੇਫਟੀ ਵੀਕ ਜਿਹੜਾ ਉਹ ਮਨਾਇਆ ਜਾ ਰਿਹਾ। ਉਹਦੇ ਸਬੰਧ ਵਿੱਚ ਆਪਾਂ ਸਕੂਲਾਂ 'ਚ, ਕਾਲਜਾਂ 'ਚ, ਹਰ ਜਗ੍ਹਾ ਜਾ ਕੇ ਤੇ ਉਹਨਾਂ ਦੇ ਸੈਮੀਨਾਰ ਲਗਾ ਰਹੇ ਹਾਂ ਔਰ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਹਾਂ ਟ੍ਰੈਫਿਕ ਬਾਰੇ। ਉਹ ਬੱਚਿਆਂ ਨੂੰ ਜਾ ਕੇ ਸਕੂਲਾਂ ਦੇ ਵਿੱਚ ਜਾ ਕੇ ਤੇ ਸਮਝਾਈਦਾ ਵੀ ਜਿਹੜਾ ਰੋਡ ਤੇ ਜਿਸਲੇ ਚੱਲਣਾ ਤੇ ਉਹਦਾ ਹੈਲਮਟ ਪਾਓ, ਟ੍ਰੈਫਿਕ ਰੂਲ ਜਿਹੜੇ ਉਹ ਫਾਲੋ ਕਰੇ। ਜਿਹੜੇ ਵੀ ਟ੍ਰੈਫਿਕ ਰੂਲ ਨੇ ਉਹਨਾਂ ਦੇ ਬਾਰੇ ਸਾਨੂੰ ਉੱਥੇ ਜਾ ਕੇ ਦੱਸਣਾ ਪੈਂਦਾ ਸਕੂਲਾਂ 'ਚ। ਔਰ ਸਾਡੇ ਐਜੂਕੇਸ਼ਨ ਸੈੱਲ ਦੇ ਪ੍ਰਦੀਪ ਜੀ ਨੇ, ਜੋਨ ਜੀ ਨੇ, ਇਹਨਾਂ ਨੇ ਡੇਲੀ ਸਕੂਲਾਂ ਕਾਲਜਾਂ 'ਚ ਜਾ ਕੇ ਤੇ ਸੈਮੀਨਾਰ ਜਿਹੜੇ ਲਗਾਉਣੇ। ਕਈ ਵਾਰੀ ਮੈਂ ਵੀ ਸਾਥ ਜਾ ਕੇ ਉਹਨਾਂ ਦੇ ਤੇ ਸੈਮੀਨਾਰ ਲਗਾਈਦੇ ਜੀ।